ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਕਿਵੇਂ ਹੋ ਸਾਰੇ ਠੀਕ ਠਾਕ ਜੀ ਸਵਾਗਤ ਹੈ ਤੁਹਾਡਾ ਸਵੀਤਾ ਕੁਕਿੰਗ ਚੈਨਲ ਤੇ ਅੱਜ ਆਪਾਂ ਬਣਾਵਾਂਗੇ ਪੇਠੇ ਦੀ ਖੱਤੀ ਮਿੱਟੀ ਸਬਜ਼ੀ ਜਿੱਦਿ ਲਈ ਆਪਾਂ 1 ਕਿਲੋ ਪੇਠਾ ਤਿੰਨ ਪਿਆਜ਼ ਦੋ ਟਮਾਟਰ ਚਾਰ ਪੰਜ ਹਰੀਆਂ ਤੇ ਲਾਲ ਮਿਰਚ ਤੇ ਅਦਰਕ ਬਹੁਤ ਵਧੀਆ ਬਣਾ ਕੇ ਆਪਾਂ ਸਬਜ਼ੀ ਤਿਆਰ ਕਰਾਂਗੇ ਅੱਜ ਆਪਾਂ ਤਰੀ ਹਲੀ ਸਬਜ਼ੀ ਤਿਆਰ ਕਰਾਂਗੇ ਠੀਕ ਹੈ ਜੀ ਤੇ ਤੁਸੀਂ ਤੁਹਾਨੂੰ ਆਪਾਂ ਦੱਸ ਦਿਆਂ ਕਿ ਆਪਾਂ ਕਿਸ ਤਰੀਕੇ ਨਾਲ ਬਣਾਵਾਂਗੇ ਸਭ ਤੋਂ ਪਹਿਲਾਂ ਨੂੰ ਚੰਗੀ ਤਰ੍ਹਾਂ ਤੋੜ ਕੇ ਆਪਾਂ ਕੱਟਦੇ ਆਂ ਲੋ ਜੀ ਪੇਠੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਛੋਟੇ-ਛੋਟੇ ਟੁਕੜੇ ਚ ਕੱਟ ਲਏ ਆਂ ਆਪਾਂ ਇਹ ਵੀ ਛਿਲਕੇ ਨਹੀਂ ਉਤਾਰੇ। ਫੱਕਰੀ ਛਿਲਕੇ ਬਿਲਕੁਲ ਕੱਚੀ ਹੈ ਜੀ ਤੇ ਟਮਾਟਰ, ਹਰੀਆਂ ਮਿਰਚਾਂ, ਪਿਆਜ਼, ਅਦਰਕ ਸਭ ਕੁਝ ਆਪਾਂ ਕੱਟ ਲਿਆ ਹੈ ਤੇ ਹੁਣ ਆਪਾਂ ਸਬਜੀ ਬਣਾਉਣ ਦੀ ਕਰਦੇ ਆਂ ਤਿਆਰੀ। ਕੁੱਕਰ ਦੇ ਵਿੱਚ ਇੱਕ ਕੜਚੀ ਪਾਵਾਂਗੇ ਆਪਾਂ ਸਰੋਂ ਦੇ ਤੇਲ ਦੀ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਆਪਾਂ ਗਰਮ। ਲੋ ਜੀ ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਆਪਾਂ ਜੀਰੇ ਦਾ। ਤੇ ਚੌਥਾ ਇਸ ਆਪਾਂ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਅੱਧਾ ਕ ਚਮਚਾ ਵਿੱਚ ਸੁੱਕਾ ਧਨੀਆ ਇਹਦਾ ਟੇਸਟ ਬਹੁਤ ਵਧੀਆ ਬਣ ਕੇ ਆਊਗਾ ਸਬਜ਼ੀ ਦੇ ਵਿੱਚ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼ ਤੁਸੀਂ ਪਿਆਜ਼ਾਂ ਨੂੰ ਲੰਮਾ ਲੰਮਾ ਕੱਟਿਓ ਠੀਕ ਹੈ ਜੀ ਤੇ ਜਿਹੜੀਆਂ ਆਪਾਂ ਮਿਰਚਾਂ ਕੱਟ ਕੇ ਰੱਖੀ ਹੋਈਆਂ ਸੀ ਚਾਰ ਪੰਜ ਉਹ ਵੀ ਆਪਾਂ ਵਿੱਚ ਹੀ ਐਡ ਕਰ ਜਾਾਂਗੇ ਨਾਲ ਹੀ ਪਾ ਦਾਂਗੇ ਆਪਾਂ ਅਦਰਕ ਤੇ ਹੁਣ ਚੰਗੀ ਤਰ੍ਹਾਂ ਪਿਆਜ਼ ਤੇ ਅਦਰਕ ਨੂੰ ਆਪਾਂ ਬਰਾਉਨ ਹੋਣ ਤੱਕਰ ਭੁੰਨਾ ਹੈ ਕਿ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਵੇ ਇਸੇ ਤਰੀਕੇ ਨਾਲ ਆਪਾਂ ਸਾਰੀ ਸਬਜ਼ੀ ਨੂੰ ਕਰਾਂਗੇ ਤਿਆਰ ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤਾਂ ਕਿ ਆਪਣੇ ਪਿਆਜ਼ ਦੀ ਸਮੈਲ ਬਿਲਕੁਲ ਵੀ ਫਿਰ ਨਹੀਂ ਆਉਂਦੀ ਹੈਗੀ ਕਿ ਸਬਜ਼ੀ ਦੇ ਵਿੱਚ ਜੇ ਆਪਣੇ ਪਿਆਜ਼ ਚੰਗੀ ਤਰ੍ਹਾਂ ਬਰਾਉਨ ਹੋਣਗੇ ਲਓ ਜੀ ਹੁਣ ਆਪਾਂ ਨਾਲ ਹੀ ਪਾ ਦਾਂਗੇ ਇਹਦੇ ਵਿੱਚ ਟਮਾਟਰ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਗਲਾਵਾਂਗੇ 1-2 ਮਿੰਟ ਲਈ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਹੋਵੇ ਤਿਆਰ ਫਿਰ ਆਪਾਂ ਕੁੱਕ ਕਰੂੰਗਾ ਕਾਂਗੇ ਤੇ 1 ਮਿੰਟ ਲਈ ਪਿਆਜ਼ ਤੇ ਟਮਾਟਰ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਲਓ ਜੀ ਹੁਣ ਆਪਾਂ ਇਹਦੇ ਵਿੱਚ ਪਾ ਕੇ ਮਸਾਲੇ 1 ਚਮਚਾ ਪਾਵਾਂਗੇ ਆਪਾਂ ਨਮਕ ਦਾ ਗੈਸ ਨੂੰ ਘਰਤਾ ਆਪਾਂ ਮੀਡੀਅਮ ਤੇ ਹੁਣ ਨਾਲ ਹੀ ਪਾਵਾਂਗੇ ਆਪਾਂ ਚ ਅੱਧਾ ਚਮਚਾ ਹੀ ਹਲਦੀ ਦਾ ਜਿਆਦਾ ਆਪਾਂ ਹਲਦੀ ਨਹੀਂ ਐਡ ਕਰਨੀ ਤੇ ਚੌਥਾ ਹਿੱਸਾ ਪਾਵਾਂਗੇ ਲਾਲ ਮਿਰਚ ਦਾ ਤੇ ਹੁਣ ਆਪਾਂ ਪਾਵਾਂਗੇ ਕਸ਼ਮੀਰੀ ਮਿਰਚ ਠੀਕ ਹੈ ਜੀ ਅੱਧਾ ਚਮਚਾ ਹੀ ਆਪਾਂ ਕਸ਼ਮੀਰੀ ਮਿਰਚ ਦਾ ਪਾਤਾ ਇਹ ਆਪਣੇ ਕੋਲ ਛੋਟੇ ਚਮਚੇ ਨਾਲ ਆਪਾਂ ਸਾਰਾ ਮੀਜ਼ਰੇਮੈਂਟ ਦੇ ਸਾਰਾ ਮਸਾਲਾ ਪਾਇਆ ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਮਸਾਲੇ ਨੂੰ 1-2 ਮਿੰਟ ਲਈ ਭੁੰਨਾਂਗੇ ਤਾਂ ਕਿ ਇਹ ਵੀ ਹਲਦੀ ਦਾ ਕੱਚਾਪਨ ਖਤਮ ਹੋ ਜੇ ਲਓ ਜੀ ਪਾਵਾਂਗੇ ਇਹਦੇ ਵਿੱਚ ਸ਼ੱਕਰ ਇੱਕ ਦੇਸੀ ਸ਼ੱਕਰ ਆ ਠੀਕ ਹੈ ਜੀ ਥੋੜੀ ਜਿਹੀ ਮਠਾਸ ਆਊਗੀ ਆਪਣੀ ਸਬਜੀ ਚ ਤਿੰਨ ਚਮਚੇ ਪਾਵਾਂਗੇ ਆਪਾਂ ਸ਼ੱਕਰ ਦੇ ਪਰ ਜ਼ਿਆਦਾ ਸਮਾਨ ਨਹੀਂ ਐਡ ਕਰਦੇ ਠੀਕ ਹੈ ਜੀ ਸ਼ੱਕਰ ਨਾਲ ਬਹੁਤ ਵਧੀਆ ਟੇਸਟ ਆਊਗਾ ਆਪਣੀ ਸਬਜੀ ਚ ਤੇ ਖੱਟਾ ਮਿੱਠੇ ਪੀਠੇ ਦੀ ਸਬਜੀ ਬਣ ਕੇ ਆਪਣੀ ਹੋਊਗੀ ਤਿਆਰ ਤੁਸੀਂ ਦੇਖੋ ਕਿੰਨਾ ਵਧੀਆ ਆਪਣਾ ਮਸਾਲੇ ਦਾ ਕਲਰ ਆ ਰਿਹਾ ਲਓ ਜੀ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਥਾ ਹਿੱਸਾ ਆਮਚੂਰ ਦਾ ਠੀਕ ਹੈ ਜੀ ਤੁਸੀਂ ਦੇਖਦੇ ਚੌਥਾ ਹਿੱਸਾ ਇਹ ਆਪਾਂ ਆਮਚੂਰ ਦਾ ਪਾਵਾਂਗੇ ਕੋਨੇ ਨੂੰ ਇਹ ਵੀ ਆਪਾਂ ਚੰਗੀ ਤਰ੍ਹਾਂ ਹਲਾ ਦਾਂਗੇ ਮਸਾਲੇ ਦੇ ਵਿੱਚ ਬਹੁਤ ਵਧੀਆ ਸਬਜੀ ਬਣ ਕੇ ਪੇਠੇ ਵੀ ਤਿਆਰ ਹੋਊਗੀ ਖੱਟੀ ਮਿੱਠੀ ਕਈ ਵਾਰੀ ਆਪਣਾ ਸੁੱਕੀ ਸਬਜੀ ਖਾਣ ਨੂੰ ਨਹੀਂ ਜੀ ਕਰਦੇ ਆਪਾਂ ਇਸ ਤਰ੍ਹਾਂ ਤਰੀ ਵਾਲੀ ਵੀ ਬਣਾ ਸਕਦੇ ਆ ਲਓ ਜੀ ਸਾਰੇ ਪੇਠੇ ਨੂੰ ਆਪਾਂ ਕੁੱਕਰ ਦੇ ਵਿੱਚ ਐਡ ਕਰਤਾ ਹੈ ਕਿ ਤੱਕ ਚੰਗੀ ਤਰ੍ਹਾਂ ਹਿਲਾ ਕੇ 1 ਮਿੰਟ ਲਈ ਆਪਾਂ ਪੇਠੇ ਨੂੰ ਵੀ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨਾਂਗੇ ਇਸੇ ਤਰੀਕੇ ਨਾਲ ਆਪਾਂ ਸਬਜ਼ੀ ਨੂੰ ਤਿਆਰ ਕਰਾਂਗੇ ਲਓ ਜੀ ਚੰਗੀ ਤਰ੍ਹਾਂ ਤੁਸੀਂ ਹਿਲਾਇਓ ਇਹਨੂੰ ਤੇ ਹੁਣ ਆਪਾਂ 1 ਮਿੰਟ ਦੇ ਲਈ ਇਹਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ ਲਓ ਜੀ ਹੁਣ ਆਪਾਂ ਇਹ ਵਿੱਚ ਪਾ ਦਾਂਗੇ ਇੱਕ ਇੱਕ ਗਲਾਸ ਪਾਣੀ ਦਾ ਯਾ ਆਪਣੇ ਕੋਲ ਛੋਟਾ ਗਲਾਸ ਹੈ ਠੀਕ ਹੈ ਜੀ ਤੇ ਆਪਾਂ ਅੱਧਾ ਇੱਕ ਗਲਾਸ ਪਾਣੀ ਦਾ ਹੋਰ ਐਡ ਕਰਾਂਗੇ ਤਾਂ ਕਿ ਆਪਣੀ ਸਬਜੀ ਬਹੁਤ ਵਧੀਆ ਰਸਮੀ ਸੀਜੀ ਬਣ ਕੇ ਤਿਆਰ ਹੋਵੇ ਆਹੋ ਅਕੂਕ ਨੂੰ ਕਰਾਂਗੇ ਬੰਦ ਤੇ ਦੋ ਤਿੰਨ ਵਿਸਲਾਂ বাজਾਵਾਂਗੇ ਤੇ ਲਾਸਟ ਵਾਲੀ ਵਿਸਲ ਆਪਾਂ ਕਟਾਂਗੇ ਨਹੀਂ ਆਪਾਂ ਤੇ ਕਿਚੀ ਰੱਖਾਂਗੇ ਤੁਸੀਂ ਆਪ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਸਬਜੀ ਪਣੀ ਕੇ ਤਿਆਰ ਹੋਈ ਹੈ ਹੁਣ ਆਪਾਂ ਪਾਤਾ ਦੇ ਚ ਹਰਾ ਧਨੀਆ ਦੇਖੋ ਤੁਸੀਂ ਕਿੰਨਾ ਵਧੀਆ ਆਪਣੀ ਸਬਜੀ ਦਾ ਕਲਰ ਆਇਆ ਇਹਨੂੰ ਤੁਸੀਂ ਪੂਰੀ ਨਾਲ ਵੀ ਖਾ ਸਕਦੇ ਹੋ ਰੋਟੀ ਨਾਲ ਵੀ ਖਾ ਸਕਦੇ ਹੋ ਚੌਲ ਨਾਲ ਵੀ ਖਾ ਸਕਦੇ ਹੋ ਜਿਵੇਂ ਤੁਹਾਡਾ ਮਨ ਉਸੇ ਤਰੀਕੇ ਨਾਲ ਖਾਓ ਲਓ ਜੀ ਇਸੇ ਤਰ੍ਹਾਂ ਤੁਸੀਂ ਸਬਜੀ ਬਣਾ ਕੇ ਤਿਆਰ ਕਰਿਓ ਬਹੁਤ ਵਧੀਆ ਬਣੀ ਕੇ ਤਿਆਰ ਹੋਈ ਹੈ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ मिलਦੇ ਆਪਾਂ ਹੁਣ ਆਉਣ ਵਾਲੀ ਵੀਡੀਓ ਦੇ ਨਾਲ ਓਕੇ ਜੀ ਥੈਂਕ ਯੂ